ਦੋਸਤੋ, ਅਫਵਾਹਾਂ ਤੋਂ ਬਚੋ, ਸਹੀ ਸਹੀ ਜਾਣਕਾਰੀ ਸੁਣੋ ਤੇ ਭੜਕਾਹਟ 'ਚ ਬਿਲਕੁਲ ਨਹੀਂ ਆਉਣਾ, ਕਿਉਂਕਿ ਬਹੁਤ ਸਾਰੀਆਂ ਗਲਤ ਸੂਚਨਾਵਾਂ ਸੋਸ਼ਲ ਮੀਡੀਆ ਤੇ ਤੇ ਗੋਦੀ ਮੀਡੀਆ ਦਾ ਇੱਕ ਵੱਡਾ ਹਿੱਸਾ ਫੈਲਾ ਰਿਹਾ। ਗੋਦੀ ਮੀਡੀਆ ਤਾਂ ਹਰ ਗੱਲ ਨੂੰ 10 ਗੁਣਾ ਵੱਧ ਮਸਾਲੇ ਲਾ ਕੇ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਇਸ ਕਰਕੇ ਨਾਜ਼ੁਕ ਦੌਰ ਦੇ ਵਿੱਚ ਅਫਵਾਹਾਂ ਤੋਂ ਜ਼ਰੂਰ ਬਚ ਕੇ ਰਹੋ। ਮੈਂ ਤੁਹਾਨੂੰ ਸਹੀ ਜਾਣਕਾਰੀ ਦਿੰਨਾ। ਜਿਹੜੀ ਭਾਰਤ ਵੱਲੋਂ ਪਾਕਿਸਤਾਨ ਦੇ ਕੁਝ ਥਾਵਾਂ ਦੇ ਉੱਪਰ ਸੰਦੂਰ ਆਪਰੇਸ਼ਨ ਕੀਤਾ ਗਿਆ, ਰਾਤ ਨੌ ਥਾਵਾਂ ਤੇ ਹਮਲੇ ਕੀਤੇ ਗਏ, ਇਹਨੂੰ ਪਾਕਿਸਤਾਨ ਨੇ ਵੀ ਕਬੂਲ ਲਿਆ। ਪਾਕਿਸਤਾਨ ਦੇ ਜਿਹੜੇ ਸਰਕਾਰ ਮੁਖੀ ਨੇ ਔਰ ਜਿਹੜੇ ਫੌਜ ਮੁਖੀ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਨੂੰ ਮੰਨਿਆ ਕਿ ਭਾਰਤ ਨੇ ਪਾਕਿਸਤਾਨ ਦੇ ਵਿੱਚ ਆ ਕੇ ਤੇ ਇਸ ਤਰ੍ਹਾਂ ਦੇ ਅਟੈਕ ਕੀਤੇ ਨੇ। ਉਹਨਾਂ ਨੇ ਉਹ ਸਾਰੀਆਂ ਜਗ੍ਹਾ ਆਪ ਬੋਲ ਕੇ ਦੱਸ ਦਿੱਤੀਆਂ ਜਿਹੜੀਆਂ ਭਾਰਤ ਦੱਸ ਰਿਹਾ। ਹੁਣ ਭਾਰਤ ਕਹਿੰਦਾ ਕਿ ਅਸੀਂ ਪਹਿਲਗਾਮ ਦੇ ਵਿੱਚ ਹੋਏ ਅੱਤਵਾਦ ਦਾ ਬਦਲਾ ਲਿਆ ਔਰ ਅੱਤਵਾਦ ਦੇ ਉੱਪਰ ਅਟੈਕ ਕੀਤਾ। ਭਾਰਤੀ ਫੌਜ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਭਾਰਤੀ ਫੌਜ ਨੇ ਇਹ ਕਲੀਅਰ ਕੱਟ ਦੱਸਿਆ ਵੀ ਅਸੀਂ ਕਿਸੇ ਵੀ ਪਾਕਿਸਤਾਨੀ ਨਾਗਰਿਕਾਂ ਤੇ ਹਮਲਾ ਨਹੀਂ ਕੀਤਾ, ਪਾਕਿਸਤਾਨੀ ਆਰਮੀ ਜਾਂ ਫੌਜ ਤੇ ਵੀ ਹਮਲਾ ਨਹੀਂ ਕੀਤਾ। ਅਸੀਂ ਤਾਂ ਜਿੱਥੇ ਜਿੱਥੇ ਪਾਕਿਸਤਾਨ ਦੇ ਅੰਦਰ ਅੱਤਵਾਦੀਆਂ ਦੇ ਅੱਡੇ ਸੀ, ਜਿੱਥੇ ਟ੍ਰੇਨਿੰਗਾਂ ਜਾਂ ਹੋਰ ਉਹ ਕਰਾਉਂਦੇ ਸੀ, ਉੱਥੇ ਨਿਸ਼ਾਨੇ ਲਾ ਕੇ, ਉੱਥੇ ਹੀ ਟਾਰਗੇਟ ਕਰਕੇ ਅਟੈਕ ਕੀਤਾ ਹੈ। ਤਾਂ ਦੂਜੇ ਪਾਸੇ ਇਹਦੇ ਉੱਪਰ ਪਾਕਿਸਤਾਨ ਵੀ ਬੋਲਿਆ, ਅਮਰੀਕਾ ਵੀ ਬੋਲਿਆ, ਇਜ਼ਰਾਈਲ ਦਾ ਬਿਆਨ ਵੀ ਆ ਗਿਆ। ਔਰ ਇਸ ਟਾਈਮ ਦੀ ਪੂਰੀ ਸਥਿਤੀ ਕੀ ਹੈ? ਇਸ ਟਾਈਮ ਦੋਨਾਂ ਦੇਸ਼ਾਂ ਦੇ ਵਿੱਚ ਕਾਫੀ ਤਣਾਤਣੀ ਹੈ। ਦੋਨਾਂ ਦੇਸ਼ਾਂ ਦੀਆਂ ਫੌਜਾਂ ਅਲਰਟ ਤੇ ਨੇ। ਇਸ ਟਾਈਮ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਬਹੁਤ ਵੱਡਾ ਖਤਰਾ ਜੰਗ ਦਾ ਮੰਡਰਾ ਰਿਹਾ। ਔਰ ਪੰਜਾਬ ਦੇ ਵਿੱਚ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ ਤੇ ਪਠਾਨਕੋਟ, ਇਹਨਾਂ ਦੇ ਵਿੱਚ ਸਕੂਲ, ਕਾਲਜ ਤੇ ਹੋਰ ਪਬਲਿਕ ਆਫਿਸ ਨੇ ਜਿਹੜੇ, ਉਹ 3 ਦਿਨਾਂ ਲਈ, 72 ਘੰਟਿਆਂ ਦੇ ਲਈ ਬੰਦ ਕੀਤੇ ਗਏ ਨੇ। ਨਾਲ ਦੀ ਨਾਲ ਸਾਰੀ ਜਨਤਾ ਨੂੰ ਅਲਰਟ ਰਹਿਣ ਲਈ ਕਿਹਾ ਜਾ ਰਿਹਾ ਹੈ। ਦੂਜੇ ਪਾਸੇ ਦੋਵੇਂ ਦੇਸ਼ ਜਿਹੜੇ ਨੇ, ਉਹ ਆਪਣੀ ਫੌਜ ਤੇ ਫੌਜੀ ਸਾਜੋ ਸਮਾਨ ਦੇ ਸਮੇਤ ਪੂਰੀ ਤਿਆਰੀ 'ਚ ਨਜ਼ਰ ਆ ਰਹੇ ਨੇ। ਭਾਰਤ ਸਰਕਾਰ ਨੇ ਜਦੋਂ ਇਹ ਜਿਹੜਾ ਆਪਰੇਸ਼ਨ ਕੀਤਾ, ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਦੇ ਆਗੂਆਂ ਦੇ ਬਿਆਨ ਆਏ ਨੇ। ਇਹਦੇ ਉੱਪਰ ਰਾਹੁਲ ਗਾਂਧੀ ਦਾ ਵੀ ਬਿਆਨ ਆਇਆ, ਇਹਦੇ ਉੱਪਰ ਰੱਖਿਆ ਮੰਤਰੀ ਦਾ ਵੀ ਬਿਆਨ ਆਇਆ, ਇਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ, ਇਹਦੇ ਉੱਪਰ ਕੇਜਰੀਵਾਲ ਦਾ ਵੀ ਬਿਆਨ ਆਇਆ, ਸੁਖਬੀਰ ਬਾਦਲ ਦਾ ਵੀ ਆਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਆਇਆ। ਹਰ ਇੱਕ ਨੇ ਦੋ ਗੱਲਾਂ ਕਹੀਆਂ ਨੇ। ਇੱਕ ਕਿ ਅਸੀਂ ਇਕਜੁੱਟ ਹਾਂ ਤੇ ਦੂਜੀ ਕਿ ਭਾਰਤ ਦੀ ਫੌਜ ਨੂੰ ਅਸੀਂ ਸਲਾਮ ਕਰਦੇ ਹਾਂ। ਇਹ ਦੋ ਗੱਲਾਂ ਕਹੀਆਂ ਗਈਆਂ ਨੇ। ਇਸ ਤੋਂ ਅੱਗੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਐਨਐਸਏ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਅਗਲੀ ਰਣਨੀਤੀ ਜਿਹੜੀ ਆ ਉਹ ਬਣਾਈ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਫੌਜ ਮੁਖੀਆਂ ਦੇ ਨਾਲ ਮੀਟਿੰਗ ਕੀਤੀ ਹੈ, ਫੋਨ ਤੇ ਗੱਲਬਾਤ ਕੀਤੀ ਹੈ ਔਰ ਪੂਰੀ ਜਾਣਕਾਰੀ ਲੈ ਕੇ ਅਗਲੇ ਨਿਰਦੇਸ਼ ਦਿੱਤੇ ਨੇ। ਹੁਣ ਅਗਲੇ ਜਿਹੜੇ ਕੁਝ ਘੰਟੇ ਜਾਂ ਕੁਝ ਦਿਨ ਨੇ, ਉਹ ਲਾਜ਼ਮੀ ਬਹੁਤ ਇੱਕ ਵੇਖਣ ਵਾਲੇ ਨੇ। ਔਰ ਇੱਕ ਬੇਨਤੀ ਆ, ਜਿਹੜੇ ਲੋਕ ਜੰਗ ਜੰਗ ਦਾ ਰੌਲਾ ਪਾਉਂਦੇ ਨੇ, ਜਿਹੜੇ ਕਈ ਜਿਨ੍ਹਾਂ ਨੂੰ ਜੰਗ ਦਾ ਚਾਅ ਚੜ੍ਹਿਆ ਇੱਧਰ ਵੀ ਤੇ ਉੱਧਰ ਵੀ, ਉਹਨਾਂ ਨੂੰ ਅਕਲ ਆ ਜਾਣੀ ਚਾਹੀਦੀ ਆ, ਜੰਗ ਕੋਈ ਮਜ਼ਾਕ ਨਹੀਂਗਾ। ਵੇਖੋ, ਇੱਕ ਬੰਦਾ ਮਰੇ ਨਾ ਤੇ ਸਾਰਿਆਂ ਨੂੰ ਦੁਖਦਾ, ਇੱਕ ਬੱਚਾ ਮਰੇ, ਕੋਈ ਵੀ ਕਿਤੇ ਬੇਕਸੂਰ ਮਰੇ, ਆਪਾਂ ਨੂੰ ਰੋਟੀ ਚੰਗੀ ਨਹੀਂ ਲੱਗਦੀ। ਤੇ ਜੇ ਬੇਕਸੂਰਾਂ ਦੀਆਂ ਲਾਸ਼ਾਂ ਹੀ ਲਾਸ਼ਾਂ ਦੋਨਾਂ ਪਾਸੇ ਹੋਣ, ਫਿਰ ਕੀ ਬਣੇਗਾ? ਭਾਰਤ ਤੇ ਪਾਕਿਸਤਾਨ ਦੀਆਂ ਅੱਗੇ ਕਈ ਲੜਾਈਆਂ ਹੋਈਆਂ ਨੇ ਔਰ ਦੋਨੇ ਦੇਸ਼ ਉਦੋਂ ਲੜਾਈਆਂ ਤੋਂ ਬਾਅਦ ਆਰਥਿਕ ਤੌਰ ਤੇ ਬਹੁਤ ਪਿੱਛੇ ਚਲੇ ਗਏ ਸੀਗੇ। ਲੜਾਈਆਂ ਦੇ ਵਿੱਚ ਜਿੱਥੇ ਜਾਨੀ ਨੁਕਸਾਨ ਹੁੰਦਾ, ਉੱਥੇ ਮਾਲੀ ਨੁਕਸਾਨ ਵੀ ਵੱਡਾ ਹੁੰਦਾ। ਤਾਂ ਵੇਖੋ, ਜਿਹੜੇ ਘਰ ਦੇ ਦੋ ਜੀ ਵੀ ਮਰ ਜਾਣ ਨਾ, ਉਹਨੂੰ ਪੁੱਛ ਕੇ ਵੇਖੋ, ਉਹਦੇ ਵਾਸਤੇ ਜੱਗ ਪਰਲੋ ਹੋ ਜਾਂਦੀ ਹੈ। ਹੁਣ ਜਿਹੜੇ ਸਰਹੱਦ ਤੇ ਸਾਡੇ ਜ਼ਿਲ੍ਹੇ ਨੇ, ਫਿਰੋਜ਼ਪੁਰ ਹੈ, ਅੰਮ੍ਰਿਤਸਰ ਸਾਹਿਬ ਹੈ, ਗੁਰਦਾਸਪੁਰ ਹੈ ਜਾਂ ਜਿਹੜਾ ਪਠਾਨਕੋਟ ਹੈ, ਤਾਂ ਉਹਨਾਂ ਲੋਕਾਂ ਦੀ ਜਾਨ ਸੁੱਕਣੇ ਪੈ ਗਈ ਹੈ। ਜਿਹੜੇ ਉਹ ਬੈਠੇ ਆ ਭਾਰਤ ਦੀਆਂ ਦੂਜੀਆਂ ਨੁੱਕਰਾਂ ਤੇ, ਜੰਗ ਦੀਆਂ ਸੁੱਖਣਾਂ ਨਹੀਂ ਸੁੱਖਣੀਆਂ ਚਾਹੀਦੀਆਂ। ਮੈਨੂੰ ਲੱਗਦਾ ਕਿ ਦੋਨਾਂ ਦੇਸ਼ਾਂ ਦੀ ਆਵਾਮ ਨੂੰ, ਜਨਤਾ ਨੂੰ ਸ਼ਾਂਤੀ ਦੀ ਅਪੀਲ ਕਰਨੀ ਚਾਹੀਦੀ ਹੈ। ਦੇਖੋ, ਜੋ ਅੱਤਵਾਦ ਦੁਨੀਆ 'ਚ ਫੈਲ ਰਿਹਾ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬੇਗੁਨਾਹਾਂ ਨੂੰ ਕੋਈ ਵੀ ਮਾਰੇ, ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਬੇਗੁਨਾਹ ਨੂੰ ਜਾਨੋਂ ਮਾਰਨਾ ਤਾਂ ਦੂਰ, ਜੇ ਕੋਈ ਘੂਰੇ ਡਾਂਟੇ ਵੀ, ਉਹਦਾ ਵੀ ਵਿਰੋਧ ਕਰਨਾ ਚਾਹੀਦਾ ਹੈ। ਪਰ ਇਸ ਟਾਈਮ ਜਿਹੜੀ ਸਥਿਤੀ ਬਣੀ ਹੈ, ਉਹ ਬੜੀ ਨਾਜ਼ੁਕ ਕਹੀ ਜਾ ਸਕਦੀ ਹੈ, ਕਿਉਂਕਿ ਜੰਗ ਦੇ ਸਾਇਰਨ ਦੋਨਾਂ ਤਰਫ ਵੱਜ ਰਹੇ ਨੇ, ਦੋਨਾਂ ਦੇਸ਼ਾਂ ਦੀਆਂ ਫੌਜਾਂ ਅਲਰਟ ਤੇ ਨੇ। ਔਰ ਉਧਰ ਜਦੋਂ ਭਾਰਤ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਉੱਥੇ ਜਾ ਕੇ ਤੇ ਅਟੈਕ ਕੀਤਾ, ਤਾਂ ਪਾਕਿਸਤਾਨ ਵਾਲੇ ਜਿਹੜੇ ਪ੍ਰਧਾਨ ਮੰਤਰੀ ਹੈ ਸ਼ਹਿਬਾਜ਼, ਉਹ ਇਹ ਕਹਿ ਰਹੇ ਨੇ ਕਿ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਬਦਲਾ ਲਵਾਂਗੇ, ਵਗੈਰਾ ਵਗੈਰਾ। ਤਾਂ ਜੇਕਰ ਪਾਕਿਸਤਾਨ ਅੱਗੇ ਕੋਈ ਹਰਕਤ ਕਰਦਾ ਹੈ, ਤਾਂ ਫਿਰ ਭਾਰਤ ਵੀ ਅੱਗੋਂ ਜਵਾਬ ਦੇਵੇਗਾ। ਤਾਂ ਇਸ ਤਰ੍ਹਾਂ ਇੱਕ ਵੱਡੀ ਲੜਾਈ ਲੱਗਣ ਦੇ ਆਸਾਰ ਹੋ ਸਕਦੇ ਨੇ। ਗੱਲ ਕਰੀਏ ਅਮਰੀਕਾ ਦੀ, ਅਮਰੀਕਾ ਸ਼ੁਰੂ ਤੋਂ ਡਬਲ ਪਾਲਿਸੀ ਖੇਡਦਾ। ਅਮਰੀਕਾ ਹੋਇਆ, ਫਰਾਂਸ ਹੋਇਆ, ਕਈ ਐਸੇ ਦੇਸ਼ ਨੇ ਜਿਹੜੇ ਹਥਿਆਰ ਵੇਚ ਕੇ ਬਹੁਤ ਪੈਸਾ ਕਮਾਉਂਦੇ ਨੇ ਔਰ ਉਹਨਾਂ ਦੇਸ਼ਾਂ ਨੂੰ ਹਥਿਆਰ ਵੇਚੇ ਜਾਂਦੇ ਨੇ ਜਿਨ੍ਹਾਂ 'ਚ ਆਪਸ 'ਚ ਤਣਾ ਤਣੀ ਬਣੀ ਰਹਿੰਦੀ ਹੈ।
ਅਮਰੀਕਾ ਨੇ ਹੁਣ ਤੱਕ ਵੱਖ-ਵੱਖ ਦੇਸ਼ਾਂ 'ਚ ਤਣਾ ਤਣੀ ਦਾ ਮਾਹੌਲ ਬਣਾ ਕੇ ਰੱਖਿਆ ਤੇ ਰੱਜ ਕੇ ਹਥਿਆਰ ਵੇਚੇ ਉਹਨਾਂ ਨੂੰ ਤੇ ਮੋਟਾ ਪੈਸਾ, ਮੋਟਾ ਧਨ ਅਮਰੀਕਾ ਨੇ ਕਮਾਇਆ। ਅਮਰੀਕਾ ਦੀ ਮੋਟੀ ਕਮਾਈ ਹਥਿਆਰਾਂ ਤੋਂ ਹੁੰਦੀ ਹੈ। ਫਰਾਂਸ ਦੀ ਵੀ ਇਸੇ ਤਰ੍ਹਾਂ, ਹੋਰ ਵੀ ਕਈ ਦੇਸ਼ ਨੇ। ਤਾਂ ਜਿਵੇਂ ਭਾਰਤ ਨੇ ਹੁਣ ਵੀ 60,000 ਕਰੋੜ ਦੇ ਜਿਹੜੇ ਜਹਾਜ਼ ਨੇ ਉਹ ਰਫੇਲ ਖਰੀਦੇ ਨੇ ਫਰਾਂਸ ਤੋਂ। ਇਸੇ ਤਰ੍ਹਾਂ ਪਾਕਿਸਤਾਨ ਬਹੁਤ ਫੌਜੀ ਸਾਜ਼ੋ ਸਮਾਨ ਤੇ ਅਸਲਾ ਖਰੀਦਦਾ ਰਹਿੰਦਾ। ਤਾਂ ਜਿਹੜਾ ਪੈਸਾ ਲੋਕਾਂ ਦੀ ਭਲਾਈ ਤੇ ਬਿਹਤਰੀ ਤੇ ਲੱਗਣਾ ਚਾਹੀਦਾ, ਉਹ ਦੁਨੀਆ ਦੇ ਵੱਖ-ਵੱਖ ਦੇਸ਼, ਸਾਰੀ ਦੁਨੀਆ ਦੇ ਦੇਸ਼ ਉਹ ਅਸਲੇ ਤੇ ਬਰੂਦ ਤੇ ਖਰੀਦੋ ਫਰੋਖਤ ਤੇ ਲਾਉਂਦੇ ਰਹਿੰਦੇ ਨੇ। ਪਰ ਜੇਕਰ ਇੰਨੀਆਂ ਤਣਾ ਤਣੀਆਂ ਨਾ ਬਣਨ, ਜਿਵੇਂ ਯੂਰਪ ਦੇ ਵਿੱਚ, ਉੱਥੇ ਉਹਨਾਂ ਦੇਸ਼ਾਂ ਦੇ ਵਿੱਚ 30-30 ਦੇਸ਼ਾਂ ਦੇ ਵਿੱਚ ਬਾਰਡਰ ਹੀ ਹੈ ਨਹੀਂ, ਧਾਰਾਂ ਹੀ ਨਹੀਂ ਲੱਗੀਆਂ, ਕੋਈ ਇਸ ਤਰ੍ਹਾਂ ਦੀਆਂ ਫੌਜਾਂ ਹੀ ਨਹੀਂ ਖੜੀਆਂ। ਉਹ ਵੀ ਦੇਸ਼ ਨੇ, ਅਲੱਗ-ਅਲੱਗ ਦੇਸ਼ ਨੇ, ਪਰ ਉਹਨਾਂ ਲੋਕਾਂ ਦਾ ਲੈਵਲ ਬਹੁਤ ਉੱਚਾ ਚਲਾ ਗਿਆ। ਉਹ ਨਿੱਕੀ ਨਿੱਕੀ ਗੱਲ ਤੇ 2-2 ਇੰਚ ਜ਼ਮੀਨ ਮੱਲਣ ਤੇ ਜਾਂ ਇੱਕ ਦੂਜੇ ਨੂੰ ਤਾਨੋ ਮਿਹਣੀ ਹੋਣ ਤੇ ਇਸ ਪਾਸੇ ਨੂੰ ਨਹੀਂ ਜਾਂਦੇ। ਸੋ ਪਾਕਿਸਤਾਨ ਬੜੇ ਟਾਈਮ ਤੋਂ ਛੋਟੀਆਂ ਹਰਕਤਾਂ, ਉਹ ਵੀ ਪਾਕਿਸਤਾਨ ਦੇ ਲੋਕ ਨਹੀਂ, ਪਾਕਿਸਤਾਨ ਦੀਆਂ ਸਰਕਾਰਾਂ, ਪਾਕਿਸਤਾਨ ਦੀਆਂ ਹਕੂਮਤਾਂ, ਪਾਕਿਸਤਾਨ 'ਚ ਬੈਠੇ ਗਲਤ ਲੋਕ, ਜਿਹੜੇ ਗਲਤ ਅਨਸਰ ਨੇ, ਉਹ ਗਲਤ ਹਰਕਤਾਂ ਕਰਦੇ ਨੇ। ਦੂਜੇ ਪਾਸਿਓਂ ਵੀ ਫਿਰ ਇਸੇ ਤਰ੍ਹਾਂ, ਤਾਂ ਫਿਰ ਇਹ ਤਣਾ ਤਣੀ ਜਿਹੜੀ ਆ ਉਹ ਬਣੀ ਰਹਿੰਦੀ ਆ। ਸੋ ਮੇਰੀ ਬੇਨਤੀ ਹੈ ਕਿ ਅਫਵਾਹਾਂ ਤੋਂ ਬਚ ਕੇ ਰਹੋ, ਭੜਕਾਹਟ 'ਚ ਨਾ ਆਓ, ਸਹੀ ਸਥਿਤੀ ਨੂੰ ਵਾਚੋ। ਜੇ ਤੁਸੀਂ ਕੋਈ ਵੀਡੀਓ ਸ਼ੇਅਰ ਵੀ ਕਰਨੀ ਹੈ ਤਾਂ ਉਹ ਝੂਠੀ ਨਾ ਕਰੋ, ਪਹਿਲਾਂ ਉਹਦੇ ਬਾਰੇ ਪੁਖਤਾ ਜਾਣਕਾਰੀ ਕਰਕੇ ਅੱਗੇ ਸ਼ੇਅਰ ਕਰੋ, ਐਵੇਂ ਸ਼ੇਅਰ ਵਾਲਾ ਬਟਨ ਨਾ ਨੱਪੋ, ਕਿਉਂਕਿ ਬਹੁਤ ਗਲਤ ਤੇ ਝੂਠੀਆਂ ਸੂਚਨਾਵਾਂ ਵੀ ਫੈਲਾਈਆਂ ਜਾਂਦੀਆਂ ਨੇ ਤੇ ਮਾਹੌਲ ਨੂੰ ਪੈਨਿਕ ਕੀਤਾ ਜਾਂਦਾ ਹੈ। ਇਸ ਟਾਈਮ ਜਦੋਂ ਆਪਾਂ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਕਾਫੀ ਟੈਨਸ਼ਨ ਵੇਖਣ ਨੂੰ ਮਿਲ ਰਹੀ ਹੈ। ਵੱਡੀ ਖਬਰ ਇਹ ਵੀ ਆ ਰਹੀ ਹੈ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਬੰਦ ਕਰ ਦਿੱਤਾ ਗਿਆ ਅਣਮਿੱਥੇ ਸਮੇਂ ਦੇ ਲਈ, ਨਵੇਂ ਹੁਕਮਾਂ ਤੱਕ। ਜਿਹੜੇ ਹਵਾਈ ਅੱਡੇ ਨੇ, ਉਹ ਚਾਹੇ ਅੰਮ੍ਰਿਤਸਰ ਸਾਹਿਬ ਦਾ ਹਵਾਈ ਅੱਡਾ ਹੋਵੇ ਤੇ ਚਾਹੇ ਨਵੀਂ ਦਿੱਲੀ ਦਾ ਹਵਾਈ ਅੱਡਾ ਹੋਵੇ, ਅੰਮ੍ਰਿਤਸਰ ਸਾਹਿਬ ਦਾ ਹਵਾਈ ਅੱਡਾ ਇੱਕ ਵਾਰੀ ਬੰਦ ਕੀਤਾ ਗਿਆ, ਪਰ ਬਾਕੀ ਹਵਾਈ ਅੱਡਿਆਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਪਾਕਿਸਤਾਨ ਦੇ ਵਿੱਚ ਵੀ ਜਿਹੜੇ ਲਾਹੌਰ ਦੇ ਹਵਾਈ ਅੱਡੇ ਆ, ਉਹਨਾਂ ਨੇ ਇੱਕ ਵਾਰ ਉੱਥੋਂ ਉਡਾਨਾਂ ਬੰਦ ਕਰ ਦਿੱਤੀਆਂ ਨੇ ਤੇ ਉਹ ਵੀ ਬੜਾ ਕੁਝ ਸੋਚ ਰਹੇ, ਵਿਚਾਰ ਰਹੇ ਨੇ, ਆਪਣੇ ਪਰ ਤੋਲ ਰਹੇ ਨੇ ਕੀ ਕੀਤਾ ਜਾਵੇ। ਹੁਣ ਜਦੋਂ ਤਿਲਮਿਲਾਏ ਤਾਂ ਪਏ ਨੇ, ਅੱਜ ਜਦੋਂ ਉੱਥੋਂ ਦਾ ਇੱਕ ਫੌਜ ਮੁਖੀ ਜਿਹੜਾ ਉਹ ਦੱਸ ਰਿਹਾ ਸੀਗਾ ਕਿ ਬਹਾਵਲਪੁਰ ਦੇ ਵਿੱਚ ਸਾਡੇ ਹਮਲਾ ਹੋਇਆ ਤੇ ਆਹ ਕੁਛ ਹੋਇਆ, ਕੋਟਲੀ 'ਚ ਹਮਲਾ ਹੋਇਆ ਤੇ ਆਹ ਕੁਛ ਹੋਇਆ, ਮੁਜ਼ੱਫਰਪੁਰ ਦੇ ਵਿੱਚ ਹਮਲਾ ਹੋਇਆ ਤੇ ਆਹ ਕੁਛ ਹੋਇਆ, ਤਾਂ ਜਦੋਂ ਉਹ ਸਾਰੇ ਹਮਲਿਆਂ ਦੀ ਜਾਣਕਾਰੀ ਦੇ ਰਿਹਾ ਸੀ, ਰੰਗ ਤਾਂ ਉਹਦਾ ਵੀ ਉੱਡਿਆ ਪਿਆ ਸੀ। ਪਰ ਮੈਂ ਇੱਕ ਹੋਰ ਗੱਲ ਦੱਸ ਦਿਆਂ, ਮੈਂ ਵੇਖਿਆ ਪਾਕਿਸਤਾਨ ਦੀਆਂ ਕੁਝ ਕੁੜੀਆਂ ਨੇ ਜਿਨ੍ਹਾਂ ਦੀਆਂ ਵੀਡੀਓ ਇਸ ਤਰ੍ਹਾਂ ਵਾਇਰਲ ਹੋ ਰਹੀਆਂ ਨੇ, ਦੋਨਾਂ ਪਾਸੇ ਹੀ ਇਸ ਤਰ੍ਹਾਂ ਦੇ ਕੁਝ ਮੂਰਖਾਨਾ ਲੋਕ ਨੇ ਜਿਹੜੇ ਜੰਗ ਦੀ ਇੱਛਾ ਰੱਖ ਰਹੇ ਨੇ, ਜਿਹੜੀ ਕਿ ਨਹੀਂ ਰੱਖਣੀ ਚਾਹੀਦੀ। ਦੇਖੋ, ਉਹ ਕਹਿ ਰਹੀਆਂ ਸੀ ਪਾਕਿਸਤਾਨ ਦੀਆਂ ਕੁੜੀਆਂ ਵੀ ਅਸੀਂ ਤਾਂ ਡਰੈਸਾਂ ਨਵੀਆਂ ਸਵਾ ਲਈਆਂ ਨੇ ਤੇ ਅਸੀਂ ਤਾਂ ਜੰਗ ਸੈਲੀਬ੍ਰੇਟ ਕਰਨਾ ਹੈ ਤੇ ਆਹ ਡਰੈਸ ਮੈਂ ਪਹਿਲੇ ਦਿਨ ਪਾਵਾਂਗੀ। ਅੱਛਾ, ਉਹ ਡਰੈਸਾਂ ਦਿਖਾ ਰਹੀਆਂ ਵੀਡੀਓ 'ਚ ਵੀ ਆਹ ਡਰੈਸ ਜਿਹੜੀ ਆ ਮੈਂ ਜੰਗ ਦੇ ਪਹਿਲੇ ਦਿਨ ਪਾਉਣੀ ਹੈ, ਆਹ ਡਰੈਸ ਮੈਂ ਦੂਜੇ ਦਿਨ ਪਾਵਾਂਗੀ ਜਾਂ ਤੀਜੇ ਦਿਨ। ਉਹਨੂੰ ਮੂਰਖ ਬੀਬੀ ਨੂੰ ਪੁੱਛੇ ਬੰਦਾ ਵੀ ਹੁਣ ਜਦੋਂ ਆਹ ਜਿਹੜੀ ਭਾਰਤ ਨੇ ਐਕਸ਼ਨ ਕੀਤਾ ਇੱਕ ਛੋਟਾ ਜਿਹਾ, ਤਾਂ ਜਿਹੜੇ ਉਹਦੇ 'ਚ ਮਾਰੇ ਗਏ ਨਾ, ਉਹਨਾਂ ਨੂੰ ਪੁੱਛ ਕੇ ਵੇਖ। ਤੇ ਜਿੱਦਣ ਤੇਰੇ ਆਂਢ ਗੁਆਂਢ ਵੀ ਬੰਬ ਡਿੱਗ ਪਿਆ ਨਾ, ਤੇ ਸੱਚੀ ਫਿਰ ਨਾ ਵਿੱਚੇ ਲੋਕਾਂ ਦੀ ਲੈਟਰੀਨ ਨਿਕਲ ਜਾਂਦੀ ਆ। ਤੇ ਐਵੇਂ ਬਹੁਤੀਆਂ ਟਪੂਸੀਆਂ ਨਹੀਂ ਮਾਰਨੀਆਂ ਚਾਹੀਦੀਆਂ। ਇਹੋ ਜਿਹੀ ਜਿਹੜੀ ਸੋਚ ਆ, ਮੈਨੂੰ ਲੱਗਦਾ ਉਹਨਾਂ ਦੇ ਘਰਦਿਆਂ ਨੂੰ ਵੀ ਉਹਨੂੰ ਲਗਾਮ ਪਾਉਣੀ ਚਾਹੀਦੀ ਹੈ ਇਹੋ ਜਿਹੀ ਸੋਚ ਨੂੰ। ਇਹ ਗਲਤ ਸੋਚ ਆ। ਜੰਗ ਕੋਈ ਮਜ਼ਾਕ ਨਹੀਂਗਾ, ਜੰਗ ਕੋਈ ਚੁਟਕਲਾ ਨਹੀਂਗਾ। ਜੰਗ ਇੱਕ ਬਹੁਤ ਵੱਡੀ ਬਰਬਾਦੀ ਦਾ ਨਾਂ ਹੈ, ਇੱਕ ਤਬਾਹੀ ਦਾ ਨਾਂ ਹੈ। ਇਹ ਕਿਸੇ ਮਜਬੂਰੀ, ਬਹੁਤ ਵੱਡੀ ਮਜਬੂਰੀ 'ਚ ਬੜੇ ਵੱਡੇ ਹੱਕਾਂ ਲਈ ਲੜੀ ਜਾਣੀ ਚਾਹੀਦੀ ਆ। ਜੇਕਰ ਜੰਗ ਸਿਆਸੀ ਮੁਫਾਦਾਂ ਲਈ ਲੜੀ ਜਾਵੇ ਤਾਂ ਇਹ ਬਹੁਤ ਗਲਤ, ਬਹੁਤ ਘਾਤਕ ਤੇ ਬਹੁਤ ਖਤਰਨਾਕ ਹੁੰਦੀ ਹੈ। ਤੇ ਇਸੇ ਤਰ੍ਹਾਂ ਇਸ ਟਾਈਮ ਲੱਗਦਾ ਹੈ, ਜਾਪ ਰਿਹਾ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਬਾਅਦ ਚ ਫੇਰ ਦੁਬਾਰਾ ਦੱਸ ਦਿਆਂ ਕਿ ਇਸ ਟਾਈਮ ਜਦੋਂ ਭਾਰਤ ਨੇ ਪਾਕਿਸਤਾਨ ਦੇ ਉੱਪਰ ਅਟੈਕ ਕਰਨ ਦਾ ਦਾਅਵਾ ਕੀਤਾ ਹੈ, ਤਾਂ ਉਸ ਤੋਂ ਬਾਅਦ ਨਵੀਆਂ ਚੀਜ਼ਾਂ ਹੋਈਆਂ ਨੇ ਕਿ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਬੰਦ ਕਰ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਨਐਸਏ ਅਜੀਤ ਡੋਵਾਲ ਨਾਲ ਮੀਟਿੰਗ ਕੀਤੀ ਹੈ, ਅਗਲੀ ਰਣਨੀਤੀ ਬਣਾਈ ਜਾ ਰਹੀ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਸਾਰੀਆਂ ਸੈਨਾਵਾਂ ਦੇ ਮੁਖੀਆਂ ਨਾਲ ਗੱਲ ਕੀਤੀ ਹੈ, ਅਗਲੀ ਯੋਜਨਾ ਬਣਾਈ ਜਾ ਰਹੀ ਹੈ। ਸਾਰੀਆਂ ਪਾਰਟੀਆਂ ਦੇ ਜਿਹੜੇ ਮੁਖੀ ਨੇ, ਚਾਹੇ ਉਹ ਰਾਹੁਲ ਗਾਂਧੀ ਹੋਵੇ, ਚਾਹੇ ਕੇਜਰੀਵਾਲ ਹੋਵੇ, ਚਾਹੇ ਸੁਖਬੀਰ ਬਾਦਲ ਹੋਵੇ, ਜਾਂ ਭਾਜਪਾ ਦੇ ਆਗੂ ਪੰਜਾਬ ਦੇ ਸੁਨੀਲ ਜਾਖੜ ਹੋਵੇ, ਜਾਂ ਕੇਂਦਰੀ ਆਗੂ ਹੋਣ, ਉਹ ਸਾਰੇ ਇੱਕੋ ਸੁਰ ਦੇ ਵਿੱਚ ਇਸ ਹਮਲੇ ਬਾਰੇ ਬਿਆਨ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਭਾਰਤ ਦੀ ਫੌਜ ਨੂੰ ਸਲਾਮ ਹੈ ਤੇ ਅਸੀਂ ਧੱਕਾ ਨਹੀਂ ਸਹਾਂਗੇ, ਇਹ ਗੱਲ ਆਖੀ ਜਾ ਰਹੀ ਆ। ਦੂਜੇ ਪਾਸੇ ਜਿਹੜਾ ਜਿਨ੍ਹਾਂ ਦੇ ਘਰ ਦੇ ਜੀ ਪਹਿਲਗਾਮ 'ਚ ਮਾਰੇ ਗਏ ਸੀ, ਉਹ ਇਹ ਕਹਿ ਰਹੇ ਨੇ ਕਿ ਅੱਜ ਸਾਨੂੰ ਸ਼ਾਂਤੀ ਮਿਲੀ ਹੈ, ਅੱਜ ਸਾਡੇ ਮਾਰੇ ਗਏ ਜੀਆਂ ਨੂੰ ਸ਼ਾਂਤੀ ਮਿਲੇਗੀ। ਇਹ ਗੱਲਾਂ ਚਾਹੇ ਉਹ ਕਮਾਂਡਿੰਗ ਅਫਸਰ ਨਰਵਾਲ ਜਿਹੜਾ ਹੈ, ਉਹਦਾ ਪਰਿਵਾਰ ਵੀ ਇਹੀ ਬੋਲ ਰਿਹਾ, ਦੂਸਰਿਆਂ ਦੇ ਪਰਿਵਾਰ ਵੀ ਇਹੀ ਬੋਲ ਰਹੇ ਨੇ। ਇਸ ਟਾਈਮ ਦੀ ਇਹ ਅਪਡੇਟ ਹੈ। ਲਾਸਟ ਤੇ ਮੈਂ ਫਿਰ ਬੇਨਤੀ ਕਰਾਂ ਕਿ ਅਫਵਾਹਾਂ ਤੋਂ ਬਚ ਕੇ ਰਹੋ। ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਜਿਵੇਂ ਰਾਤ ਦੀਆਂ ਕਈ ਸੋਸ਼ਲ ਮੀਡੀਆ ਤੇ ਕਈਆਂ ਨੇ ਇਹ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਬੰਬ ਡਿੱਗਿਆ ਜੀ, ਪੰਜਾਬ 'ਚ ਜਹਾਜ਼ ਡਿੱਗਿਆ। ਇਸ ਤਰ੍ਹਾਂ ਦੀਆਂ ਗਲਤ ਸੂਚਨਾਵਾਂ ਜਿੰਨਾ ਟਾਈਮ ਗੱਲ ਪੁਖਤਾ ਨਾ ਹੋਵੇ, ਨਹੀਂ ਫੈਲਾਉਣੀਆਂ ਚਾਹੀਦੀਆਂ। ਇਹ ਬਹੁਤ ਟੈਨਸ਼ਨ ਕ੍ਰੀਏਟ ਕਰਦੀਆਂ ਨਜਾਇਜ਼। ਸੋ ਕੋਈ ਵੀ ਸੂਚਨਾ ਅਗਰ ਫੈਲਾਉਣੀ ਹੈ ਤਾਂ ਉਹਨੂੰ ਪਹਿਲਾਂ ਆਪਣੀ ਅਕਲ ਦੇ ਨਾਲ ਚੁਫੇਰਿਓਂ ਪਰਖ ਜਾਂਚ ਲਓ ਤੇ ਫਿਰ ਉਹਨੂੰ ਅੱਗੇ ਫੈਲਾਓ। ਕਈ ਚੈਨਲ ਮਸਾਲੇ ਲਾ ਲਾ ਕੇ ਗੱਲਾਂ ਕਰ ਰਹੇ ਨੇ, ਉਹਨਾਂ ਦੀ ਵੀ ਪਛਾਣ ਕਰੋ ਤੇ ਇਸ ਪੈਨਿਕ ਮਾਹੌਲ ਨੂੰ ਹਵਾ ਨਹੀਂ ਦੇਣੀ ਚਾਹੀਦੀ। ਬਹੁਤ ਮਿਹਰਬਾਨੀ, ਸ਼ੁਕਰੀਆ।